ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਤਾਂ ਅਜਨਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ Ajnala Police ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਸਰਹੱਦ ਪਾਰੋਂ ਪਾਕਿਸਤਾਨ ਤੋਂ ਮੰਗਾਈ ਗਈ ਇੱਕ ਕਿਲੋ ਇੱਕ ਸੌ ਵੀਹ ਹੈਰੋਇਨ ਦੇ ਨਾਲ Ajnala Police ਨੇ ਦੋ ਸਕੇ ਭਰਾਵਾਂ ਨੂੰ ਕਾਬੂ ਕੀਤਾ ਹੈ। ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਅਜਨਾਲਾ ਤੋਂ। ਅਜਨਾਲਾ ਦੇ ਵਿੱਚ ਇਹਨਾਂ ਦੋਹਾਂ ਸਕੇ ਭਰਾਵਾਂ ਨੂੰ ਜੋ ਹੈ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ ਇੱਕ ਕਿਲੋ ਇੱਕ ਸੌ ਵੀਹ ਗ੍ਰਾਮ ਦੇ ਕਰੀਬ ਜੋ ਹੈ ਹੈਰੋਇਨ ਬਰਾਮਦ ਹੋਈ ਹੈ। ਜੋ ਹੈਰੋਇਨ ਹੈ ਉਹ ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈ ਗਈ ਸੀ। ਜੰਡਿਆਲਾ ਇਲਾਕੇ ਦੇ ਰਹਿਣ ਵਾਲੇ ਦੋਵੇਂ ਭਰਾ ਦੱਸੇ ਜਾ ਰਹੇ ਨੇ। ਅਜਨਾਲਾ ਦੇ ਚਮਿਆਰੀ ਰੋਡ ਤੇ ਕਰੋੜਾਂ ਰੁਪਏ ਦੀ ਹੈਰੋਇਨ ਲੈ ਕੇ ਇਹ ਘੁੰਮ ਰਹੇ ਸਨ। ਪੁਲਿਸ ਨੇ ਇਹਨਾਂ ਨੂੰ ਕਾਬੂ ਕਰਕੇ ਮਾਮਲਾ ਦਰਜ ਕੀਤਾ ਹੈ। Ajnala Police ਨੇ ਇੱਕ ਕਿਲੋ ਇੱਕ ਸੌ ਵੀਹ ਗ੍ਰਾਮ ਹੈਰੋਇਨ ਦੇ ਨਾਲ ਇਹਨਾਂ ਦੋਹਾਂ ਸਕੇ ਭਰਾਵਾਂ ਨੂੰ ਜੋ ਹੈ ਕਾਬੂ ਕੀਤਾ ਹੈ, ਜੋ ਕਿ ਜੰਡਿਆਲਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਇਸ ਸੰਬੰਧੀ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਦੋਸ਼ੀਆਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ, ਜਿਸ ਦੌਰਾਨ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਕੀ ਜਾਣਕਾਰੀ ਸਾਂਝੀ ਕਰ ਰਹੇ ਨੇ ਡੀਐਸਪੀ ਗੁਰਵਿੰਦਰ ਸਿੰਘ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਿੱਚ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮਾਨਯੋਗ ਡੀਜੀਪੀ ਪੰਜਾਬ ਤੇ ਸਰਦਾਰ ਸਤਿੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਤੇ ਸਰਦਾਰ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀਆਂ ਹਦਾਇਤਾਂ ਅਨੁਸਾਰ ਕੱਲ੍ਹ ਸਾਡੇ ਮੁੱਖ ਅਫਸਰ ਥਾਣਾ ਅਜਨਾਲਾ ਇੰਸਪੈਕਟਰ ਮੁਖਤਿਆਰ ਸਿੰਘ ਤੇ ਇਸ ਦੀ ਟੀਮ ਨੂੰ ਇੱਕ ਬੜੀ ਵਧੀਆ ਸਫਲਤਾ ਮਿਲੀ, ਜਦੋਂ ਇਹਨਾਂ ਦੀ ਪੁਲਿਸ ਪਾਰਟੀ ਪਿੰਡ ਗੁੱਜਾ ਪੀਰ ਚਮਿਆਰੀ ਦੇ ਨੇੜੇ ਦੌਰਾਨੇ ਗਸ਼ਤ ਇਹਨਾਂ ਨੇ ਅ, ਦੋ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਨਾਂ ਗੁਰਮੇਜ ਸਿੰਘ ਏਲੀਅਸ ਗੇਜਾ ਸਨ of Sukhdev Singh ਤੇ ਸੁਖਦੀਪ ਸਿੰਘ ਸੁੱਖ ਸਨ of Sukhdev Singh ਵਾਸੀ ਪਿੰਡ ਅਕਾਲਗੜ੍ਹ ਢਪਈਆਂ, ਥਾਣਾ ਜੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਸੀ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਤਲਾਸ਼ੀ ਕੀਤੀ ਗਈ ਤੇ ਉਹਨਾਂ ਕੋਲੋਂ ਇੱਕ ਕਿਲੋ ਇੱਕ ਸੌ ਵੀਹ ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਆ। ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਚੁਰਾਸੀ ਮਿਤੀ ਨੌ ਸੱਤ ਪੱਚੀ ਅਧੀਨ ਇੱਕੀ ਸੀ N D P S act ਥਾਣਾ ਅਜਨਾਲਾ ਵਿੱਚ ਦਰਜ ਕੀਤਾ ਗਿਆ ਹੈ, ਜੋ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਜੋ ਦੌਰਾਨੇ ਰਿਮਾਂਡ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਤੇ ਕੰਮ ਕਰਕੇ ਤੇ ਹੋਰ ਵੀ ਰਿਕਵਰੀ ਕੀਤੀ ਜਾਵੇ।
ਦੋਵਾਂ ਦੋਵੇਂ ਦੋਵਾਂ ਰਿਸ਼ਤਾ ਕੀ ਆਪਸ ਵਿੱਚ
ਇਹ ਦੋਵੇਂ ਭਰਾ ਸੀ ਜੀ।
ਇਹ ਦੋਵੇਂ ਆਪਸ ਵਿੱਚ ਸਕੇ ਭਰਾ ਨੇ ਜੀ ਔਰ ਪਿੰਡ ਅਕਾਲਗੜ੍ਹ ਢਪਈਆਂ ਦੇ ਰਹਿਣ ਵਾਲੇ ਨੇ।
ਹੈ?
ਪਤਾ ਲੱਗਾ ਵੀ ਕਿਵੇਂ ਕੰਮ ਕਰਦੇ, ਕਿੱਥੋਂ ਖੇਪ ਲੈ ਕੇ ਆ ਰਹੇ ਸੀ, ਇੰਨੀ ਵੱਡੀ ਰਿਕਵਰੀ ਹੋਈ?
ਵੇਖੋ ਜੀ, ਪਿਛਲੇ ਸਮੇਂ ਦੇ ਵਿੱਚ ਜਿਹੜਾ ਵਾ ਸਮਗਲਿੰਗ ਕਰਨ ਦਾ ਤਰੀਕੇ ਵੱਖ-ਵੱਖ ਹੁੰਦੇ ਰਹੇ ਨੇ। ਪਿਛਲੇ ਸਮੇਂ 'ਚ ਜਾਂ ਹੁਣ ਅੱਜ ਕੱਲ੍ਹ ਡਰੋਨ ਰਾਹੀਂ ਜਿਹੜੀ ਆ ਥਰੋ ਕਰਾ ਰਹੇ ਨੇ, ਤੇ ਇਹ ਵੀ ਇਹਨਾਂ ਨੇ ਡਰੋਨ ਰਾਹੀਂ ਥਰੋ ਕਰਾਈ ਸੀਗੀ ਔਰ ਲੈ ਕੇ ਆ ਰਹੇ ਸੀ ਜਦੋਂ ਇਹਨਾਂ ਨੂੰ ਕਾਬੂ ਕੀਤਾ।
ਪਤਾ
ਪਤਾ ਲੱਗਾ ਕਿਹੜੇ ਏਰੀਏ 'ਚ ਲੈ ਕੇ ਆ ਰਹੇ ਸੀ?
ਬਾਰਡਰ ਏਰੀਆ ਦੇ ਵਿੱਚੋਂ ਇੱਧਰੋਂ ਆਪਣਾ ਅੱਗੇ ਹੈਗਾ ਗੱਗੋਮਾਹਲ ਸਾਈਡ ਤੋਂ ਇਹ ਲਿਆਏ ਸੀਗੇ ਜੀ, ਤੇ ਅੱਗੇ ਇਹਨਾਂ ਨੇ ਆਪਣੇ ਏਰੀਆ 'ਚ ਜਾਣਾ ਸੀ ਅੱਗੇ ਜਾਂ ਇਹਨਾਂ ਨੇ ਕਿਸੇ ਨੂੰ ਦੇਣਾ ਸੀਗਾ। ਇਹ ਜਿਹੜੀ ਸਾਡੀ ਤਫਤੀਸ਼ ਆ, ਜਿਹੜੀ ਉਹਦੇ 'ਚ ਤਫਤੀਸ਼ ਦੌਰਾਨ ਕਲੀਅਰ।
ਸਰ, ਇਹ ਜਿਹੜੀ ਖੇਪ ਜਿਹੜੀ ਹੈ ਸਾਰੀ ਪਾਕਿਸਤਾਨ ਤੋਂ ਮੰਗਵਾਉਂਦੇ ਸਨ?
ਕੋਈ ਹੋਰ ਵੀ ਸ਼ਾਮਲ ਹੋ ਇਹਦੇ ਨਾਲ?
ਬਿਲਕੁਲ ਜੀ, ਇਹ ਪਾਕਿਸਤਾਨ ਤੋਂ ਮੰਗਾਈ ਗਈ ਖੇਪ ਆ ਔਰ ਇਹਦੇ 'ਚ ਕਿਹੜੇ ਕਿਹੜੇ ਲਿੰਕ ਨੇ, ਪਾਕਿਸਤਾਨ ਦੀਆਂ ਕਿਹੜੀਆਂ ਜਿਹੜੇ ਸਮਗਲਰ ਨੇ ਤੇ ਇੰਡੀਆ ਦੇ ਕਿਹੜੇ ਮੇਨ ਨੇ, ਉਹ ਅਸੀਂ ਉੱਥੋਂ ਤੱਕ ਪਹੁੰਚਾਂਗੇ।
ਸਰ, ਇਹ ਅਹ, ਲੈ ਕੇ ਇੱਥੇ ਜਾ ਕੇ ਜਿਹੜਾ ਅਹ, ਟੁਕੜਿਆਂ ਦੇ ਵਿੱਚ ਵੇਚਦੇ ਥੋੜ੍ਹੀ ਥੋੜ੍ਹੀ ਕਰਕੇ ਨਾ, ਜਿਹੜੀ ਸਾਰੀ ਜਿਹੜੀ ਕਿਤੇ ਹੈਂਡਓਵਰ ਕਰਕੇ ਆਉਂਦੇ ਸੀ?
ਇਹਨਾਂ ਦੇ ਵੱਖ-ਵੱਖ ਤਰੀਕੇ ਆ ਨੇ, ਜਿਵੇਂ ਕਈ ਵਾਰੀ ਇਹ ਅੱਗੇ ਸਪਲਾਈ ਕਰ ਦਿੰਦੇ ਨੇ ਜਿੱਥੋਂ ਇਹਨਾਂ ਨੂੰ ਕਮਿਸ਼ਨ ਮਿਲਦੀ ਆ, ਤੇ ਕਈ ਵਾਰ ਇਹਨਾਂ ਨੇ ਆਪਣੇ ਤੌਰ ਤੇ। ਇਹ ਅਸੀਂ ਹੁਣ ਅੱਗੇ ਜਦੋਂ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ, ਸਾਨੂੰ ਇਹਨਾਂ ਬਾਰੇ ਕਲੀਅਰ ਹੋ।